ਤੇ ਪੀ ਲੈਂਦੀ ਜਦ ਚਾਹ ਤੇ ਕੱਪੀ ਥਾਲੀ ਲੱਗਦੀ ਸੀ, ਤੇ ਓਥੇ ਹੀ ਬੁੱਲ ਮੈਂ ਰੱਖੇ ਜਿੱਥੇ ਲਾਲੀ ਲੱਗਦੀ ਸੀ। ਤੇ ਲੱਗਦੀ ਸੀ ਮੈਨੂੰ ਚੰਦਰੀ ਹਾਏ ਓਏ ਬਾਂਹ ਜਵਾਕਾਂ ਦੇ, ਤੇ ਮੇਰੇ ਰੱਖੇ ਹੀ ਰੱਖੇ ਐ ਉਹਨੇ ਨਾਂ ਜਵਾਕਾਂ ਦੇ। ਦੁੱਧ ਚਿੱਟੀ ਓਏ ਸੂਟਾਂ ਦੇ ਰੰਗ ਗੂੜ੍ਹੇ ਦੇਖਦੀ ਸੀ, ਸੁਪਨੇ ਵਿੱਚ ਵੀ ਨਾਂ ਮੇਰੇ ਦੇ ਚੂੜੇ ਦੇਖਦੀ ਸੀ। ਤੇ ਸੋਹਣਾ ਬੁਣ ਕੇ ਖਾਬ ਖੌਰੇ ਕਾਹਤੋਂ ਉਧੇੜ ਗਈ ਸੀ। ਕਹਿੰਦੀ ਬਸ ਨਹੀਂ ਚੱਲਦਾ ਇਸ਼ਕ ਮੇਰੇ ਦਾ ਬੂਹਾ ਭੇੜ ਗਈ ਸੀ। ਤੇ ਖਾਬ ਇਸ਼ਕ ਦੇ ਚੰਦਰੀ ਨੇ ਓਏ ਮਾਰੇ ਅੰਦਰ ਨੇ, ਤੇ ਸਰੀ ਲਿਜਾ ਕੇ ਛੱਡੀ ਐ ਮੇਰੀ ਹੀਰ ਪਤੰਦਰ ਨੇ। ਸਰੀ ਲਿਜਾ ਕੇ ਛੱਡੀ ਐ ਮੇਰੀ ਹੀਰ ਪਤੰਦਰ ਨੇ। ਤੇ ਕਦੇ ਕਦਾਈਂ ਯਾਦ ਤੇਰੀ ਜਿਉਂਦੇ ਨੂੰ ਖਾ ਜੇ ਨੀ, ਅੱਜ ਵੀ ਦੇਖਾਂ ਫੋਨ ਤੇਰੀ ਮਿਸ ਕਾਲ ਹੀ ਆ ਜੇ ਨੀ। ਤੇ ਜਿਹੜੇ ਸਿਨਮੇ ਮਿਲਦੇ ਸੀਟਾਂ ਅੱਜ ਵੀ ਪੱਕੀਆਂ ਨੇ, ਤੇ ਤੇਰੀਆਂ ਮੇਰੀਆਂ ਟਿਕਟਾਂ ਨੀ ਮੈਂ ਸਾਂਭ ਕੇ ਰੱਖੀਆਂ ਨੇ। ਤੇ ਚੰਨ ਦੀ ਚਾਨਣੀ ਮਰ ਗਈ, ਤੋੜ ਗਈ ਤਾਰੇ ਅੰਬਰ ਦੇ। ਇਸ਼ਕ ਮੇਰੇ ਤੇ ਭਾਰੂ ਪੈ ਗਏ ਦਿਨ ਦਸੰਬਰ ਦੇ। ਤੇ ਕੋਰਾਲੇ ਦੇ ਰਾਹਾਂ ਨੂੰ ਜਦ ਚੇਤੇ ਕਰਦੀ ਹੂੰ, ਤੇ ਪਈ ਰਜਾਈ ਵਿੱਚ ਵੀ ਮਾਨਾ ਅੱਖਾਂ ਭਰਦੀ ਹੂੰ। ਤੇ ਪਹਿਲੇ ਇਸ਼ਕ ਤੇ ਪਹਿਲੀ ਉਮਰ ਦੀ ਪਹਿਲੀ ਯਾਰੀ ਸੀ, ਤੇ ਪਹਿਲੀ ਲੈਨ ਮੈਂ ਕਮਲੀ ਤੇ ਚੇਤਕ ਤੇ ਮਾਰੀ ਸੀ। ਤੇ ਆਪ ਹੀ ਪੜ੍ਹ ਲਈ ਮੈਨੂੰ, ਮੈਂ ਮੂੰਹੋਂ ਤਾਂ ਕਹਿੰਦਾ ਨੀ, ਤੇ ਤੂੰ ਹੀ ਬਦਲ ਗਈ ਸ਼ਹਿਰ ਮਾਨ ਤਾਂ ਇੱਥੇ ਹੀ ਰਹਿੰਦਾ ਨੀ। ਤੇ ਤੂੰ ਹੀ ਬਦਲ ਗਈ ਸ਼ਹਿਰ ਮਾਨ ਤਾਂ ਇੱਥੇ ਹੀ ਰਹਿੰਦਾ ਨੀ।